ਜਦੋਂ ਤੁਸੀਂ ਤੁਹਾਡੀ ਸ਼ੁਰੂਆਤ ਹੋਈ ਉਦੋਂ ਚਮਕੀਲਾ ਜੀ ਦੀ ਲਗਭਗ, ਤੇ ਉਦੋਂ ਮਾਹੌਲ ਵੀ ਥੋੜ੍ਹਾ ਜਿਹਾ ਪੰਜਾਬ ਦਾ ਖਰਾਬ ਹੋ ਗਿਆ।
ਹਾਂਜੀ, ਉਦੋਂ ਹਾਂ ਬਿਲਕੁਲ ਬਿਲਕੁਲ ਸਮਕਾਲੀ ਖਰਾਬ ਸੀਗਾ। ਹਾਂ ਜੀ, ਚਮਕੀਲਾ ਜੀ, ਹਾਂਜੀ ਹਾਂਜੀ
ਸ਼ੁਰੂਆਤ ਤੋਂ ਬਾਅਦ ਜਦੋਂ ਉਹਨਾਂ ਦੀ ਸ਼ੁਰੂਆਤ ਹੋਈ, ਤੁਹਾਡੀ ਵੀ ਨਾਲ ਹੀ ਹੋਈ ਲਗਭਗ।
ਹਾਂ ਲਗਭਗ, ਹਾਂ
ਤੇ ਉਹਦੇ ਦਰਮਿਆਨ ਚਮਕੀਲਾ ਜੀ ਦੀ ਉੱਨੀ ਸੌ ਅਠਾਸੀ ਦੇ ਵਿੱਚ ਮੌਤ ਹੋ ਗਈ, ਉਹ ਦੁਖਦਾਈ ਘਟਨਾ ਵਾਪਰੀ ਸਾਰੇ ਪੰਜਾਬੀਆਂ ਲਈ।
ਹਾਂਜੀ, ਬਹੁਤ ਦੁੱਖ ਲੱਗਾ ਉਹਦਾ ਜੀ। ਜੀ
ਤੇ ਉਹਨਾਂ ਸਮਿਆਂ ਦੇ ਦੌਰਾਨ ਤੁਸੀਂ ਕਿੰਨੇ ਕੁ ਪ੍ਰੋਗਰਾਮ ਕਰਦੇ ਰਹੇ ਜਦੋਂ ਚਮਕੀਲਾ ਜੀ ਦਾ ਜ਼ੋਰ ਸੀ ਆਪਣੇ ਇਲਾਕੇ 'ਚ ਤੇ ਮਾਝੇ ਦੇ ਵਿੱਚ ਬਹੁਤ?
ਨਹੀਂ, ਉਹਨਾਂ ਦੇ ਉਦੋਂ ਮੇਰੀ ਮੇਰੀ ਕੈਸਟ ਵੀ ਇੱਕ ਆ ਗਈ ਉਹਨਾਂ ਦਿਨਾਂ 'ਚ ਨਾ, ਰਹਿਣਾ ਤੇ ਨਾਰ ਬਣ ਕੇ, ਉਹ 'ਚ ਗੀਤ ਮੇਰਾ ਆਇਆ ਜਿਹੜਾ ਹਾੜਾ ਹਾੜਾ ਰੱਬ ਖੈਰ ਕਰੇ ਚੱਲੀਏ ਫਿਰ।
ਅੱਛਾ ਜੀ, ਹਾਂਜੀ,
ਮੈਨੂੰ ਕੈਸਟ ਆਉਂਦਿਆਂ ਸਾਰੇ ਪ੍ਰੋਗਰਾਮ ਸਭ ਤੋਂ ਪਹਿਲਾਂ ਅੰਮ੍ਰਿਤਸਰ 'ਚ ਦੁਗਾਣੇ ਸਭ ਤੋਂ ਪਹਿਲਾਂ ਬੁਕਿੰਗ ਮੇਰੀ ਹੁੰਦੀ,
ਅੱਛਾ ਜੀ, ਵਾਹ।
ਮਤਲਬ ਇੰਨਾ ਗੀਤ ਮਤਲਬ ਪਪੂਲਰ ਹੋਇਆ ਉਹ, ਤੇ ਲਗਭਗ ਉਦੋਂ ਪ੍ਰੋਗਰਾਮ ਬਹੁਤ ਮਿਲਦੇ।
ਉਦੋਂ ਉਦੋਂ ਮਾਰਕੀਟ ਅੰਮ੍ਰਿਤਸਰ ਦੀ ਜਿਹੜੀ ਮਾਰਕੀਟ, ਉਹਦੇ 'ਚ ਹੋਰ ਕਿਹੜੇ ਕਿਹੜੇ ਗਾਇਕ ਹੁੰਦੇ ਸੀਗੇ?
ਅੰਮ੍ਰਿਤਸਰ ਦੇ ਗੁਰਮੀਤ ਬਾਵਾ ਜੀ, ਹਾਂ, ਜਦੋਂ ਸਭ ਤੋਂ ਪਹਿਲਾਂ ਆਪਾਂ ਅੰਮ੍ਰਿਤਸਰ ਆਏ ਨਾ, ਸਭ ਤੋਂ ਪਹਿਲਾਂ ਗੁਰਮੀਤ ਬਾਵਾ ਜੀ, Kirpal Bawa ਜੀ, ਮੇਰੇ ਉਸਤਾਦ ਜੀ ਨੇ ਉਹ ਵੀ, ਤੇ ਆਪਾਂ ਪੜ੍ਹਦੇ ਰਹੇ ਹਾਂ ਬਾਬਾ ਜੀ ਹੋਣਾ ਕੋਲੋਂ।
ਵਾਹ, ਵੱਡਾ ਨਾਂ ਜੀ। ਅੱਛਾ ਜੀ, ਅੱਛਾ ਜੀ, ਉਹਨਾਂ ਦੇ ਕੋਲ ਪੜ੍ਹਦੇ ਰਹੇ ਤੁਸੀਂ, ਉਦੋਂ ਟੀਚਰ ਸੀਗੇ?
ਤੇ ਹਾਂ ਹਾਂ ਪੜ੍ਹਦੇ ਡੇਰਾ ਬਾਬਾ ਟੀਚਰ, ਉਹ ਟੀਚਰ ਸਨ ਜੀ,
ਹਾਂਜੀ ਹਾਂਜੀ
ਠੀਕ ਹੈ ਜੀ,
ਬਹੁਤ ਕੁਆਲੀਫਾਈਡ ਬੰਦੇ ਨੇ ਜੀ ਕਿਰਪਾਲ ਬਾਬਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਉਹ ਸਭ ਤੋਂ ਪਹਿਲਾਂ ਇਹਨਾਂ ਕੋਲ ਆਏ, ਫਿਰ ਇਹਨਾਂ ਨੇ ਮੈਨੂੰ ਮਕਾਨ ਕਿਰਾਏ 'ਤੇ ਲੈ ਕੇ ਦਿੱਤਾ ਬਾਬਾ ਜੀ ਨੇ।
ਅੱਛਾ ਜੀ, ਅੱਛਾ ਜੀ।
ਫਿਰ ਇਹਨਾਂ ਦੇ ਨਾਲ, ਹਾਂ
ਜਦੋਂ ਤੁਸੀਂ ਆਪਣੇ ਪਿੰਡ ਤੋਂ ਆਏ ਇੱਥੇ,
ਹਾਂਜੀ ਹਾਂਜੀ
ਜਦੋਂ ਆਪਣੇ ਪਿੰਡ ਦਾ ਆਇਆ, ਫਿਰ ਇਹ ਸਾਨੂੰ ਨਾਲ ਆਪਣੇ ਪ੍ਰੋਗਰਾਮਾਂ ਦੇ ਨਾਲ ਜਾਂਦੇ ਰਹੇ ਲੈ ਕੇ, ਤੇ ਪੱਚੀ ਰੁਪਏ ਸਾਨੂੰ ਉਦੋਂ ਇਹਨਾਂ ਕੋਲ ਮਿਲਦੇ ਹੁੰਦੇ ਸੀ। ਪੱਚੀ ਰੁਪਏ ਜੀ ਬੜੇ ਖੁਸ਼ ਹੁੰਦੇ ਆ, ਬਹੁਤ ਜ਼ਿਆਦਾ ਪੈਸੇ।
ਤੁਹਾਨੂੰ ਦੋਨਾਂ ਨੂੰ ਪੇਮੈਂਟ ਜਿਹੜੀ
ਪਹਿਲੀ ਵਾਰੀ ਪੱਚੀ, ਮੁੜ ਕੇ
ਤਾਂ
ਪੱਚੀ ਰੁਪਏ।
ਬਾਅਦ ਚ ਵਧਾ ਦਿੱਤੇ ਸੀਗੇ, ਪਰ ਪਹਿਲੇ ਦਿਨ।
ਫਿਰ ਮੁੜ ਕੇ ਹੌਲੀ ਹੌਲੀ ਵਧਾਏ ਉਹਨਾਂ ਨੇ।
ਹਾਂਜੀ ਹਾਂਜੀ
ਅੱਛਾ ਜੀ, ਤੇ ਤੁਸੀਂ ਉਹਨਾਂ ਦੇ ਨਾਲ ਇੱਕ ਸਹਾਇਕ ਜੋੜੀ ਵੱਲੋਂ ਜਾਂਦੇ ਸੀਗੇ?
ਹਾਂ, ਫਿਰ ਇੱਕ ਨਹੀਂ ਨਹੀਂ ਉਹ ਸਹਾਇਕ ਨਹੀਂ ਕਰਦੇ ਉਹਨਾਂ ਤੋਂ ਗਾਉਣ ਦਾ, ਉਹਨਾਂ ਤੋਂ ਕਿਸੇ ਕਲਾਕਾਰ ਨੂੰ ਮੌਕਾ ਨਹੀਂ ਦਿੰਦੇ ਜਾਈਦੀ ਉਹਨਾਂ ਸਟੇਜ। ਮੈਨੂੰ ਤੇ ਵੈਸੇ ਪਿਆਰ ਨਾਲ ਨਾਲ ਆ ਜਾਂਦੇ ਵੀ ਇੱਕ ਅੱਧਾ ਗੀਤ
ਸੀਗੇ ਕਲਾ ਵੈਸੇ ਨਾਲ
ਅੱਛਾ ਅੱਛਾ ਅੱਛਾ,
ਕਰਾਵਾਂਗੇ ਨਵੇਂ ਨਵੇਂ, ਜਿੱਦਾਂ ਐਜ ਹੈਲਪ ਕਰਨ ਵਾਸਤੇ।
ਚਲੋ ਆਏ ਨੇ ਮਾਰਕੀਟ 'ਚ ਨਵੇਂ ਨਵੇਂ, ਚਲੋ ਨਾਲ ਲੈ ਜਾਓ।
ਉਹਨਾਂ ਨੇ ਤੁਹਾਡੀ ਮਦਦ ਕੀਤੀ ਉਸ ਵੇਲੇ।
ਹਾਂ,
ਹਾਂਜੀ ਹਾਂਜੀ ਮੁਖਤਾਰ ਸਿੰਘ
ਠੀਕ ਹੈ ਜੀ, ਇਹ ਵੀ ਉਹਨਾਂ ਦਾ ਵੱਡਪਣ ਹੈ ਜੀ।
ਤਾਂ ਮੁਖਤਾਰ
ਅਦਲੀ ਵਾਲਾ ਜੀ,
ਹਾਂਜੀ, ਹਾਂ,
ਸਿੰਘ ਅਦਲੀ ਵਾਲਾ
ਉਹਨਾਂ ਦੇ ਵੀ ਨਾਲ ਹੀ ਪ੍ਰੋਗਰਾਮ ਤੇ ਜਾਂਦੇ ਰਹੇ ਹਾਂ।
ਮੁਖਤਾਰ ਅਲੀ ਵਾਲਾ ਜੀ,
ਜਾਂਦੇ ਰਹੇ ਉਹਦੇ ਨਾਲ।
ਫਿਰ ਜਦੋਂ ਚਮਕੇ।
ਐਸ ਕੇ ਸੁੱਚਾ ਮੇਰਾ ਬੜਾ ਮਿੱਤਰ ਹੈ, ਹੁਣ ਤੇ ਡੈਥ ਹੋ ਗਈ ਉਹਨਾਂ ਦੀ, ਪਰਮਾਤਮਾ ਸੁਰਗਾਂ 'ਚ ਵਾਸਾ ਕਰੇ। ਉਹਦੇ ਨਾਲ ਬੜੇ ਪ੍ਰੋਗਰਾਮ ਲਾਉਂਦੇ ਰਹੇ, ਸੌ ਰੁਪਇਆ ਪ੍ਰੋਗਰਾਮ ਦਾ ਲੈਂਦੇ ਰਹੇ ਉਹਨਾਂ ਕੋਲ,
ਵਾਹ ਜੀ ਵਾਹ, ਕਮੇਡੀ ਕਲਾਕਾਰ ਸੀ ਅੰਮ੍ਰਿਤਸਰ ਦੇ।
ਹਾਂਜੀ ਹਾਂਜੀ
ਕਮੇਡੀ ਕਲਾਕਾਰ ਸੀਗਾ।
ਠੀਕ ਹੈ ਜੀ।
ਹੋਰ ਵੀ ਬੜੇ ਸਾਡੇ ਆਰਟਿਸਟ ਨੇ ਚੰਗੇ, ਸਾਰੇ ਚੰਗੇ, ਬਹੁਤ ਵਧੀਆ ਨੇ,
ਤੇ ਉਹਨਾਂ ਸਮਿਆਂ ਦੇ ਦੌਰਾਨ ਮਾਹੌਲ ਖਰਾਬ ਦੇ ਦੌਰਾਨ ਯਾਨੀ ਕਿ ਤੁਸੀਂ ਪੂਰੇ ਪ੍ਰੋਗਰਾਮ ਲਾਉਂਦੇ ਰਹੇ ਆ।
ਲਾਉਂਦੇ ਰਹੇ। ਬਸ ਸੱਤ ਅੱਠ ਸੌ ਰੁਪਇਆ ਪੇਮੈਂਟ ਹੁੰਦੀ ਸੀ, ਸੌ ਰੁਪਇਆ ਸਾਜੀਆਂ ਨੂੰ ਦੇਣਾ ਤੇ ਸੌ ਰੁਪਏ 'ਚ ਗੱਡੀ ਕਰਨੀ,
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ
ਬਸ ਇੰਨੇ ਕੁ ਪੈਸੇ ਲੈਂਦੇ ਰਹੇ। ਮਤਲਬ ਲੱਖਾਂ 'ਚ ਨਹੀਂ, ਅਸੀਂ ਤਾਂ ਹੁਣ ਵੀ ਹਜ਼ਾਰਾਂ 'ਚ ਆ, ਲੱਖਾਂ 'ਚ ਵੀ ਨਹੀਂ ਅਜੇ ਤੱਕ ਗਏ।
ਜਦੋਂ ਚਮਕੀਲਾ ਜੀ ਦੀ ਡੈਥ ਹੋਈ ਆ ਤੇ ਸਾਡੇ ਬੜੇ ਪ੍ਰੋਗਰਾਮ ਬੁੱਕ ਸੀਗੇ, ਉਹ ਸਾਰੇ ਜਿਵੇਂ ਕੈਂਸਲ ਹੀ ਹੋ ਗਏ, ਕਿਉਂਕਿ ਉਦੋਂ
ਹਾਂਜੀ। ਕੈਂਸਲ ਹੀ ਹੋ ਗਏ ਉਦੋਂ
ਹਾਂ, ਮਾਹੌਲ ਇੱਦਾਂ
ਮਾਹੌਲ ਹੀ ਇਸ ਤਰ੍ਹਾਂ ਦਾ ਹੋ ਗਿਆ ਸੀਗਾ।
ਮਾਹੌਲ ਇਸ ਤਰ੍ਹਾਂ ਦਾ ਸਾਹਿਬ।
ਦਾ ਕਲਾਕਾਰ ਨਾਲੇ ਸਾਡੇ ਤੇ ਸਾਡੇ ਤੇ ਦਿਲਬਾਗ ਜੀ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਤੇ ਗੁਰਦਾਸਪੁਰ ਹੈ, ਦੋ ਜ਼ਿਲ੍ਹੇ ਨੇ ਖਾਸ ਕਰਕੇ,
ਤੇ ਕਈ ਹਾਂਜੀ
ਹਾਂਜੀ,
ਉਹਨਾਂ ਦਿਨਾਂ ਵਿੱਚ ਕਲਾਕਾਰਾਂ ਨੇ ਗਾਉਣਾ ਕੀ ਸੀਗਾ? ਚਾਰ ਵਜੇ ਤੋਂ ਬਾਅਦ ਤੇ ਲੋਕਾਂ ਦੀਆਂ ਨਬਜ਼ਾਂ ਖਲੋ ਜਾਂਦੀਆਂ ਸੀਗੀਆਂ, ਨਾ ਕੋਈ ਬੱਸ ਜਾਂਦੀ ਸੀ, ਨਾ ਕੋਈ ਆਉਂਦਾ ਸੀ, ਨਾ ਜਾਂਦਾ ਸੀਗਾ,
ਠੀਕ ਠੀਕ ਠੀਕ।
ਫਿਰ ਆਰਕੈਸਟਰਾ ਦਾ
ਪਤਾ ਨਹੀਂ ਸੀ ਲੱਗਦਾ। ਕਲਾਕਾਰ ਵਿਚਾਰੇ ਲੁਕ ਲੁੱਕ ਕੇ ਤੇ ਵਿਚਾਰੇ ਆਪਣੇ ਘਰਾਂ 'ਚ ਕਿਤੇ ਜਾਂਦੇ ਸੀ ਤੇ ਆਉਂਦੇ ਸੀ, ਸਟੇਜ ਤੇ ਕਿੱਥੇ ਚੜ੍ਹਦੇ ਤੇ ਮਤਲਬ ਹੀ ਕੋਈ ਨਹੀਂ ਸੀ।
ਬਹੁਤ ਮਾਹੌਲ ਖਰਾਬ ਸੀਗਾ।
ਉਦੋਂ ਫਿਰ ਤੁਹਾਡੇ ਪ੍ਰੋਗਰਾਮਾਂ 'ਤੇ ਵੀ ਫਰਕ ਪਿਆ ਨਾ?
ਮੈਂ ਫਿਰ ਸ਼ਹਿਰ ਦੇ ਇਕੱਲੇ ਪ੍ਰੋਗਰਾਮ ਕਰਦਾ ਰਿਹਾ ਵਾਂ ਤੇ ਆਰਕੈਸਟਰੇ ਕਰਦੇ ਰਹੇ ਪ੍ਰੋਗਰਾਮ
ਆਰਕੈਸਟਰਾ ਦੇ ਪ੍ਰੋਗਰਾਮ ਮੈਂ ਜਿੱਦਾਂ ਇਕੱਲੀ ਨੇ ਕੀਤੀ।
ਅੱਛਾ, ਲੋਕਲ ਕਰਦੇ ਰਹੇ।
ਹਾਂਜੀ, ਮੈਂ ਜਗਰਾਤੇ ਵੀ ਕੀਤੇ, ਧਾਰਮਿਕ ਪ੍ਰੋਗਰਾਮ ਵੀ ਕੀਤੇ, ਆਰਕੈਸਟਰਾ ਦਾ ਬਹੁਤ ਪ੍ਰੋਗਰਾਮ ਕੀਤੇ ਆ।
ਜਾਂ ਰਿਕਾਰਡਿੰਗ ਕਰਦੇ ਨਹੀਂ ਬਸ ਨਾ,
ਠੀਕ ਹੈ ਜੀ,
ਸਿਰਫ ਪੰਜ ਸੌ ਰੁਪਏ ਪੇਮੈਂਟ ਮਿਲਦੀ ਹੁੰਦੀ ਸੀ ਜਦੋਂ ਕਿਸੇ
ਵਾਹ ਜੀ ਵਾਹ।
ਪਰ ਉਹ ਪੰਜ ਸੌ ਜੀ ਸਕੂਨ ਸੀਗਾ, ਵਧੀਆ ਸੀ।
ਨਾਲ ਜਾਣਾ, ਮਤਲਬ ਹਿੰਦੀ Song ਵੀ ਬੋਲ ਲੈਣੇ, ਪੰਜਾਬੀ ਆਰਕੈਸਟਰਾ ਦੇ
ਉਦੋਂ ਮਤਲਬ ਪੰਜ ਸੌ ਰੁਪਇਆ ਪੇਮੈਂਟ ਤੁਸੀਂ ਕਿਸੇ ਹੋਰ ਆਰਕੈਸਟਰਾ ਵਾਲੇ ਨਾਲ
ਆਰਕੈਸਟਰਾ, ਕਿਉਂਕਿ
ਹਾਂ
ਸਾਈਡ 'ਤੇ?
ਲੋੜ ਸੀਗੀ, ਇੱਕ ਸ਼ਹਿਰ 'ਚ ਬੈਠੇ ਸੀਗੇ, ਜਦੋਂ ਪਿੰਡਾਂ 'ਚ ਪ੍ਰੋਗਰਾਮ ਖਤਮ ਹੋ ਗਏ ਫਿਰ ਜਾਣਾ ਹੀ ਸੀਗਾ ਕਿ ਮੇਰੀ ਚਲੋ ਕੁਦਰਤੀ ਮੈਂ ਹਿੰਦੀ ਗਾਣੇ ਵੀ ਗਾ ਲੈਂਦੀ ਸੀਗੇ ਤੇ
ਹਾਂ, ਲੋੜ ਸੀ। ਹਾਂਜੀ।
ਤੇ ਉਹ ਜਦੋਂ ਇਹਨਾਂ ਨੇ ਹਿੰਦੀ ਗੀਤ ਗਾ ਲੈਣੇ ਜਾਂ ਦੂਜੇ ਵੀ ਗੀਤ ਗਾਣੇ ਸੋਲੋ, ਜੇ ਮੈਨੂੰ ਕਹਿਣਾ ਵੀ ਤੁਸੀਂ ਗਾਉਣਾ ਗਾਉਣਾ, ਜਿਹੜੇ ਆਰਗੇਨਾਈਜ਼ਰ ਨੇ ਖੜਿਆ ਹੁੰਦੇ ਸਨ, ਮੈਂ ਉਹਨੂੰ ਨਹੀਂ ਮੈਂ ਉਹਨੂੰ ਕਹਿਣਾ ਵੀ ਪੰਜ ਸੌ ਦਾ ਤੇ ਪੰਜ ਸੌ ਰੁਪਏ ਨੇ, ਫਿਰ ਮੈਂ ਹਜ਼ਾਰ ਲੈਣਾ ਉਹਨਾਂ ਕੋਲੋਂ।
ਜਿਵੇਂ ਸੋਲੋ ਕਈ ਵਾਰ ਸਾਡੇ ਇਹਨਾਂ ਦੇ ਫੈਨ ਮਿਲ ਜਾਂਦੇ ਹੁੰਦੇ ਉੱਥੇ ਪਿੰਡ, ਹੁਣ ਪੰਜ ਸੌ ਰੁਪਏ ਜਾਣੇ ਜੇ ਮੈਂ ਡਿਊਟ ਫਿਰ ਬੋਲੂੰਗਾ।
ਉਹ ਵੀ ਹਜ਼ਾਰ ਦੇ ਦਿਓ ਜੀ।
ਮੈਂ ਨਹੀਂ ਤੇ ਮੈਂ ਮੈਂ ਨਹੀਂ ਗਾਉਣਾ ਕੋਈ ਗੀਤ, ਮੈਂ ਤੇ
ਤੇ ਹਜ਼ਾਰ ਦੇ ਵਿੱਚ ਸਕੂਨ ਸੀਗਾ, ਤੁਸੀਂ ਸ਼ਾਮ ਨੂੰ
ਬਹੁਤ
ਬੜੇ ਬਹੁਤ ਬਿਲਕੁਲ
ਆਪਣੀ ਮਿਹਨਤ ਲੈ ਕੇ ਘਰੇ
ਬਹੁਤ ਹਾਂਜੀ ਬਹੁਤ,
ਮੈਂ ਕਹਿਣਾ ਮੇਰੇ ਪੰਜ ਸੌ ਨਾਲ ਹੋਰ ਪੈ ਜਾਣੇ ਜੇ ਮੈਂ ਮੈਨੂੰ ਉਹ ਲੋਕਾਂ ਨੇ ਫਰਮਾਇਸ਼ ਕਰਦਾ ਸੀ ਗਾਣਿਆਂ ਦੀ, ਤੇ ਫਿਰ ਮੈਂ ਮੇਰੇ ਵੱਲ ਉਹਨੇ ਵੇਖਣਾ ਨੇ ਵੀ ਪੰਜ ਸੌ ਪੈ ਗਿਆ ਫਿਰ ਇਹਦਾ ਵੀ ਹੁਣ।
ਆ ਜਾਂਦੇ ਸੀਗੇ। ਅੱਛਾ ਜੀ।
ਕਿਉਂਕਿ ਮਾੜਾ ਟਾਈਮ ਗੁਜ਼ਰਿਆ ਉਦੋਂ ਸਾਨੂੰ।
ਠੀਕ ਹੈ।
ਅਸੀਂ ਫਿਰ ਇੱਕ ਬੰਬੇ ਤੁਹਾਡੀ ਇੱਕ ਯਾਦ ਤੁਹਾਨੂੰ ਕਰਾਉਂਦੇ, ਇਹਨਾਂ ਦਾ ਦੋਸਤ ਆ ਇੱਕ, ਉਹਦੀ ਵੀ ਡੈਥ ਹੋ ਗਈ ਹੈ।
ਹਾਂ, ਬਲਰਾਜ ਸਿੰਘ
ਉਹਨੇ ਸਾਨੂੰ ਪ੍ਰੋਗਰਾਮ ਦੇ ਬੰਬੇ ਸੱਦਿਆ, ਉੱਥੇ ਅਸੀਂ ਨਾ
ਅੱਛਾ ਜੀ।
ਉਹਦੇ ਭਤੀਜੇ ਨਹੀਂ ਸੀ,
ਅਟੈਚੀ ਭਰ ਕੇ ਨੋਟਾਂ ਦਾ ਲਿਆਂਦਾ, ਅਸੀਂ ਕੋਠੀ ਸ਼ੁਰੂ ਹੀ ਕੀਤੀ ਹੋਈ ਸੀਗੀ, ਲੈਂਟਰ ਤੱਕ ਪਹੁੰਚ ਗਈ ਸੀ।
ਅੱਛਾ ਜੀ।
ਫਿਰ ਉਹਦੇ ਅਸੀਂ ਸਾਰੀ ਰਾਤ ਪੈਸੇ ਹੀ ਗਿਣਦੇ ਰਹੇ, ਇੰਨੀ ਖੁਸ਼ੀ ਹੋਈ, ਇਹ ਆਂਦੇ ਹੁਣ ਮੇਰੀ ਕੋਠੀ ਕੰਪਲੀਟ ਹੋ ਜਾਣੀ।
ਠੀਕ ਹੈ ਜੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ, ਠੀਕ ਹੈ।
ਮਤਲਬ ਕੱਪੜੇ ਜਿਹੜੇ ਆਪਣੇ ਜਿਹੜੇ ਕੱਪੜੇ ਸਾਡੇ ਸੀ ਨਾ, ਉਹਦੇ ਵਾਸਤੇ ਟੈਚੀ ਨਵਾਂ ਲਿਆਂਦਾ, ਮਤਲਬ
ਅੱਛਾ ਜੀ।
ਉਹ ਇੰਨੇ ਪੈਸੇ ਹੋਏ, ਮਤਲਬ ਰਾਤ ਤੋਂ ਲਾ ਕੇ ਮੇਰੇ ਖਿਆਲ ਸਵੇਰੇ ਚਾਰ ਵਜੇ ਤੱਕ ਉਹ ਆਂਦੇ ਸਾਡੇ ਕੋਲ ਹੁਣ ਪੈਸੇ ਮੁੱਕ ਗਏ ਜਿਹੜੇ ਅੱਗੇ ਸੁਣਨ ਵਾਲੇ ਸੀ, ਕਹਿੰਦੇ ਜਾਂ ਤੇ ਹੁਣ ਸਾਨੂੰ ਘਰ ਜਾ ਕੇ ਇੱਕ ਵਾਰੀ ਫਿਰ ਦੁਬਾਰਾ ਸਟੇਜ ਸ਼ੁਰੂ ਕਰੋ ਤੇ ਪੈਸੇ ਲੈ ਆਉਣ ਦਿਓ।
ਇੰਨੇ ਪੈਸੇ ਲੈ ਕੇ
ਅੱਛਾ ਜੀ।
ਮਤਲਬ ਉੱਥੇ ਹੀ ਸੌਣਾ ਸ਼ੁਰੂ ਹੋ ਗਿਆ, ਮਤਲਬ ਇੰਨੀ ਦੇਰ ਤੱਕ ਪ੍ਰੋਗਰਾਮ ਚੱਲਿਆ ਔਰ ਇੰਨਾ ਪਿਆਰ ਦਿੱਤਾ ਉਹਨਾਂ ਨੇ
ਬੜੀ ਇਹ ਭੁੱਲ ਯਾਦ ਆਈ ਤੁਹਾਡੀ ਇਹ
ਦਾ ਉਹ ਭੁੱਲ ਭੁੱਲ ਜਾਂਦਾ।
ਬਹੁਤ ਜ਼ਿਆਦਾ। ਹਾਂਜੀ
ਉਹ ਮੇਰੇ ਬੜੇ ਬੜੇ ਮਿੱਤਰ ਸੀ, ਬਲਰਾਜ ਸਿੰਘ ਨਾਮ ਉਹਨਾਂ ਦਾ, ਉਹਦੇ
ਬੰਬੇ ਦੀ।
ਹਾਂਜੀ ਬਹੁਤ
ਉਹਨਾਂ ਵੱਡੇ ਭਰਾ ਸਤਪਾਲ ਸਿੰਘ,
ਅੱਛਾ ਜੀ।
ਬਹੁਤ ਮਿੱਤਰ ਸੀ।
ਕਿਆ ਬਾਤ ਹੈ ਉਹਨਾਂ ਦੀ, ਕਿਆ ਹੁਣ ਵੀ ਮੈਨੂੰ ਬਹੁਤ ਪਿਆਰ ਕਰਦੇ, ਉਹਨਾਂ ਦੇ ਬੱਚੇ ਬਹੁਤ ਪਿਆਰ ਕਰਦੇ, ਉਹਨਾਂ ਦੇ ਬੱਚਿਆਂ ਤੇ ਵੀ ਮੈਂ ਗਿਆ ਪ੍ਰੋਗਰਾਮ ਤੇ ਸਾਰਿਆਂ ਤੇ।
ਹਾਂਜੀ,
ਠੀਕ ਹੈ।
ਦੋ ਤਿੰਨ ਵਾਰ ਗਏ ਉਹਨਾਂ ਨੇ ਬੰਬੇ ਪ੍ਰੋਗਰਾਮ ਕਰਵਾਏ ਆ।
ਠੀਕ ਹੈ ਜੀ।
ਹਾਂਜੀ।